ਇੰਡੀਆ ਗੇਟ ਜਾਂ ਤਾਂ ਤੁਸੀਂ ਫਿਲਮਾਂ ਦੇ ਵਿੱਚ ਦੇਖਿਆ ਤੇ ਜਾਂ ਦਿੱਲੀ ਜਾ ਕੇ ਜ਼ਰੂਰ ਦੇਖਿਆ ਹੋਊਗਾ, ਪਰ ਅੱਜ ਅਸੀਂ ਤੁਹਾਨੂੰ ਇੰਡੀਆ ਗੇਟ ਦਿਖਾਉਣ ਲੱਗੇ ਹਾਂ। ਹਲਕਾ GURUHARSAHAI ਦੇ ਵਿੱਚ ਹੀ ਬਾਰਡਰ ਪੱਟੀ ਦੇ ਇੱਕ ਪਿੰਡ ਦੇ ਵਿੱਚ ਮੌਜੂਦ ਹੈਗੇ ਹਾਂ, ਜਿਸ ਪਿੰਡ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਇੰਡੀਆ ਗੇਟ ਬਣਿਆ ਹੋਇਆ। ਤਾਂ ਇਸ ਸਰਕਾਰੀ ਸਕੂਲ ਦੇ ਬੱਚੇ ਜਿੱਥੇ ਪੜ੍ਹਾਈ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦੇ ਆ, ਉੱਥੇ ਹੀ ਇਹ ਸਕੂਲ ਅ, ਪ੍ਰਸ਼ੰਸਾ ਦਾ ਪਾਤਰ ਹੈਗਾ, ਕਿਉਂਕਿ ਇਹ ਸਕੂਲ ਦੇ ਵਿੱਚ ਜਿਹੜੀ ਡੈਕੋਰੇਸ਼ਨ ਬਣਾਈ ਗਈ ਹੈ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾਉਂਦੀ ਦਿਖਾਈ ਦੇ ਰਹੀ ਹੈ। ਪੜ੍ਹਾਈ ਦੇ ਨਾਲ ਨਾਲ ਹੋਰ ਬਹੁਤ ਕੁਝ ਦਿਖਾਇਆ ਗਿਆ। ਬੱਚਿਆਂ ਨੂੰ ਵਿਗਿਆਨ ਦੇ ਨਾਲ ਜੋੜਨ ਦੇ ਲਈ ਹਰ ਇੱਕ ਚੀਜ਼ ਤੇ ਜਿਹੜੇ ਪਹਿਲੂ ਤੇ ਗੱਲ ਕਰਨੀ ਹੈਗੀ ਆ, ਸਕੂਲ ਦੇ ਪ੍ਰਿੰਸੀਪਲ ਸਰ ਸਾਡੇ ਨਾਲ ਮੌਜੂਦ ਹੈਗੇ ਆ, ਗੱਲਬਾਤ ਕਰ ਰਹੇ ਆ। ਉਮੇਸ਼ ਜੀ, ਅ, ਸਵਾਗਤ ਹੈ GURUHARSAHAI LIVE।
ਹਾਂ, thank you ਜੀ। ਸਭ ਤੋਂ ਪਹਿਲਾਂ GURUHARSAHAI LIVE ਦਾ ਤੇ ਤੁਹਾਡੀ ਟੀਮ ਦਾ ਧੰਨਵਾਦ ਜੀ, ਤੁਸੀਂ ਸਕੂਲ ਸਾਡੇ ਪਹੁੰਚੇ ਹੋ। ਤਾਂ ਤੁਸੀਂ ਅ, ਇੰਡੀਆ ਗੇਟ ਦੀ ਗੱਲ ਕੀਤੀ ਹੈ, ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਸਾਡਾ ਐਜੂਕੇਸ਼ਨਲ ਪਾਰਕ ਹੈ ਉਹਨੂੰ ਇੱਕ ਵਧੀਆ ਲੁੱਕ ਦਿੱਤੀ ਜਾਵੇ, ਜਿਹਦੇ 'ਚ ਬੱਚਾ ਆਉਂਦਾ ਹੀ ਇੰਟਰਸਟਿੰਗਲੀ ਆਵੇ ਤੇ ਸਿੱਖ ਕੇ ਜਾਵੇ। ਤਾਂ ਇੰਡੀਆ ਗੇਟ ਅਸੀਂ ਬਣਾਇਆ ਹੈ, ਦਿੱਲੀ ਦੇ ਵਿੱਚ ਐਂਟਰੀ ਕੀਤੀ, ਉਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਆਏ ਗਏ। ਆਪਾਂ ਇਸ ਗ੍ਰਹਿ ਦੇ ਉੱਤੇ ਰਹਿ ਰਹੇ ਹਾਂ, ਧਰਤੀ ਗ੍ਰਹਿ, ਇਹ ਧਰਤੀ ਦਾ ਗਲੋਬ ਹੈ।
ਧਰਤੀ ਤੇ ਆ ਗਏ ਜੀ।
ਤਾਂ ਮੈਂ ਦੱਸਣਾ ਚਾਹਾਂਗਾ ਕਿ ਆਮ ਤੌਰ ਤੇ ਕੀ ਹੁੰਦਾ, ਸਕੂਲਾਂ ਦੇ ਵਿੱਚ ਗਲੋਬ ਜਿਹੜੇ ਉਹ ਸੀਮੈਂਟ ਦੀ ਟੈਂਕੀ ਦੇ ਬਣਾਏ ਜਾਂਦੇ ਹਨ, ਉਹ ਬਹੁਤ ਭਾਰੇ ਹੁੰਦੇ ਹਨ ਤੇ ਘੁੰਮਦੇ ਨਹੀਂ ਹੈ। ਤੁਸੀਂ ਧਿਆਨ ਨਾਲ ਦੇਖੋਗੇ ਕਿ ਇਹ ਗਲੋਬ ਪੂਰਾ ਫਾਈਬਰ ਮਟੀਰੀਅਲ ਦਾ ਬਣਿਆ ਹੋਇਆ ਔਰ ਸਾਰਾ ਥ੍ਰੀ ਡਾਈਮੈਂਸ਼ਨਲੀ ਜਿਹੜਾ ਮਿਊਰਲ ਫਾਰਮ 'ਚ ਹੈ। ਸਾਰੇ ਕੰਟੀਨੈਂਟ ਸਾਰੇ ਦੇ ਐਕਸਪਲੇਨ ਕੀਤੇ ਹੋਏ ਆ, ਕੰਟਰੀਜ਼ ਨੇ, ਤਾਂ ਪੂਰੇ ਲੌਂਗੀਟਿਊਡ ਲੈਟੀਟਿਊਡਸ ਨੇ। ਸਾਡੇ ਟੀਚਰਸ ਨੂੰ ਬਹੁਤ ਹੈਲਪ ਮਿਲਦੀ ਹੈ ਤੇ ਬੱਚਿਆਂ ਨੂੰ ਸਿਖਾਉਣ ਵਾਸਤੇ। ਬੱਚੇ ਬੜੀ ਆਸਾਨੀ ਨਾਲ ਸਮਝ ਸਕਦੇ ਆ ਕਿ ਸਾਡਾ ਇਕੁਏਟਰ ਕਿੱਥੇ ਹੈ, ਟ੍ਰੋਪਿਕ ਆਫ ਕੈਪਰੀਕਨ ਕਿਹੜੀ ਹੈ, ਟ੍ਰੋਪਿਕ ਆਫ ਕੈਂਸਰ ਕਿਹੜੀ ਹੈ, ਅਸੀਂ ਕਿਹੜੇ ਕੰਟੀਨੈਂਟ 'ਚ ਰਹਿ ਰਹੇ ਹਾਂ, ਸਾਡਾ ਨਾਰਥਰਨ ਹੈਮੀਸਫੀਅਰ 'ਚ ਰਹਿ ਰਹੇ ਹਾਂ ਕਿ ਸਾਊਥਰਨ ਹੈਮੀਸਫੀਅਰ 'ਚ ਰਹਿ ਰਹੇ ਹਾਂ, ਦਿਨ ਕਿਵੇਂ ਚੜ੍ਹਦਾ ਹੈ, ਸ਼ਾਮ ਰਾਤ ਕਿਵੇਂ ਹੁੰਦੀ ਹੈ, ਸਭ ਇਹਦੇ ਤੋਂ ਸਿਖਾ ਦਿੰਦੇ ਆ ਟੀਚਰ। ਇਸ ਤੋਂ ਬਾਅਦ ਜੇ ਅਸੀਂ ਅੱਗੇ ਦੇਖੀਏ ਤਾਂ ਅਸੀਂ ਪੂਰੇ ਇੰਡੀਆ ਦਾ ਜਿਹੜਾ ਹੈ ਮੈਪ, ਜੀਓਗ੍ਰਾਫੀਕਲ ਮੈਪ ਬਣਾਇਆ ਹੈ। ਬੱਚਿਆਂ ਨੂੰ ਐਸ ਐਸ ਟੀ ਦੇ ਵਿੱਚ ਮੈਪਸ ਦੀ ਹੁੰਦੀ ਦਿੱਕਤ, ਤਾਂ ਇਹਦੇ ਤੇ ਲਿਆ ਕੇ ਪੂਰੀ ਕਲਾਸ ਨੂੰ ਅਸੀਂ ਇੱਕੋ ਟਾਈਮ ਤੇ ਜਿਹੜੀ ਕਿ ਚੀਜ਼ ਕਾਪੀ ਜਾਂ ਪੇਜ ਤੇ ਨਹੀਂ ਸਮਝਾਈ ਜਾ ਸਕਦੀ, ਇੱਥੇ ਪੂਰਾ ਲਾਈਵ ਦਿਖਾ ਸਕਦੇ ਹਾਂ ਕਿ ਸਾਡੇ ਉੱਤਰੀ ਮੈਦਾਨ ਕਿਹੜੇ ਹਿੱਸੇ ਵਿੱਚ ਹਨ, ਸਾਡਾ ਹਿਮਾਲਿਆ ਪਰਬਤ ਕਿੱਥੋਂ ਲੈ ਕੇ ਕਿੱਥੋਂ ਤੱਕ ਫੈਲਿਆ ਹੋਇਆ ਹੈ, ਕਿੱਧਰੋਂ ਕਿਹੜੀ ਦਰ- ਨਦੀ ਜਿਹੜੀ ਹੈ, ਜਿਵੇਂ ਬ੍ਰਹਮਪੁੱਤਰ ਆ ਰਹੀ ਹੈ, ਗੰਗਾ ਨਦੀ ਕਿੱਧਰੋਂ ਆ ਰਹੀ ਹੈ, ਦੱਖਣੀ ਪਠਾਰ ਕਿਹਨਾਂ ਨੂੰ ਕਹਿੰਦੇ ਆ, ਤਾਂ ਆਪਣਾ ਜਿਹੜੇ ਪੂਰਬੀ ਤਰਵਟੀ ਤਟਵਰਤੀ ਜਿਹੜੇ ਖੇਤਰ ਨੇ ਤੇ ਜਾਂ ਪੱਛਮੀ ਜਿਹੜੇ ਤਟਵਰਤੀ ਖੇਤਰ ਨੇ, ਉਹਨਾਂ ਦੇ ਕੀ ਕੀ ਹੈਗੇ ਨੇ, ਤਾਂ ਨਕਸ਼ਾ ਭਰਨਾ ਬੱਚਿਆਂ ਨੂੰ ਸੌਖਾ ਹੋ ਜਾਂਦਾ। ਇਸ ਤਰ੍ਹਾਂ ਹੀ ਪੂਰੇ ਪੰਜਾਬ ਦਾ ਮੈਪ ਬਣਿਆ ਹੈ ਜੀ। ਸਾਡਾ ਕਿਹੜਾ ਡਿਸਟ੍ਰਿਕਟ ਕਿੱਥੇ ਹੈ, ਨੇਬਰਿੰਗ ਡਿਸਟ੍ਰਿਕਟ ਕਿਹੜੇ ਹੈ, ਕਿਹੜੇ ਕਿਹੜੇ ਦਰਿਆ ਕਿਹੜੇ ਕਿਹੜੇ ਪਾਸੋਂ ਲੰਘ ਕੇ ਆ ਰਹੇ ਆ, ਮਾਝਾ, ਮਾਲਵਾ, ਦੁਆਬਾ ਸਿਖਾਉਣਾ ਹੈ ਤੇ ਕਿਹੜੀਆਂ ਫਸਲਾਂ ਕਿੱਥੇ ਹੁੰਦੀਆਂ ਨੇ, ਉਹ ਸਾਰਾ ਅਸੀਂ ਇਹਦੇ ਉੱਤੇ ਲਿਆ ਕੇ ਸਿਖਾ ਸਕਦੇ ਹਾਂ। ਤਾਂ ਇਹ ਤੋਂ ਬਾਅਦ ਮੇਰੀ ਕੋਸ਼ਿਸ਼ ਚੱਲੀ ਕਿ ਜਦੋਂ ਅਸੀਂ ਇਹ ਪਾਰਕ ਬਣਾ ਰਹੇ ਸੀ, ਉਹਨਾਂ ਦਿਨਾਂ 'ਚ ਆਪਣੇ ਕਿਸਾਨ ਮੋਰਚਾ ਬਹੁਤ ਚੱਲ ਰਿਹਾ ਸੀ ਦਿੱਲੀ ਦੇ ਵਿੱਚ, ਤੇ ਲਾਲ ਕਿਲ੍ਹੇ ਦੇ ਘਟਨਾ ਤੁਸੀਂ ਦੇਖੀ, ਤਾਂ ਮੈਂ ਫਿਰ ਕੋਸ਼ਿਸ਼ ਕੀਤੀ ਕਿ ਮੈਂ ਲਾਲ ਕਿਲ੍ਹਾ ਵੀ ਇੱਥੇ ਬਣਾਵਾਂ।
ਲਾਲ ਕਿਲ੍ਹਾ।
ਬੜੀ ਅ, ਮਿਹਨਤ ਕਰਨੀ ਪਈ ਇਹਨੂੰ ਬਣਾਉਣ ਲੱਗਿਆ, ਮਿਸਤਰੀ ਦੇ ਨਾਲ ਖੁਦ ਮਿਹਨਤ ਕਰਕੇ ਇਹਨੂੰ ਡਿਜ਼ਾਈਨ ਕੀਤਾ, ਤਾਂ ਲਾਲ ਕਿਲ੍ਹਾ ਵੀ ਬਣਾਇਆ। ਲਾਲ ਕਿਲ੍ਹੇ ਦਾ ਇਤਿਹਾਸ ਬੱਚਿਆਂ ਨੂੰ ਦੱਸਿਆ ਜਾਂਦਾ ਵੀ ਕਦੋਂ ਬਣਿਆ ਸੀ, ਕਿਵੇਂ ਬਣਿਆ ਸੀ, ਇੱਥੇ ਦੇ ਕੀ ਕੀ ਰਾਸ਼ਟਰਪਤੀ ਜੀ ਇੱਥੇ ਸੰਬੋਧਨ ਕਰਦੇ ਨੇ, ਠੀਕ ਹੈ। ਉਸ ਤੋਂ ਬਾਅਦ ਕੁਤੁਬ ਮੀਨਾਰ ਬਣਾਇਆ। ਕੁਤੁਬ ਮੀਨਾਰ ਦੀਆਂ ਪੰਜ ਮੰਜ਼ਿਲਾਂ ਨੇ।
ਕੋਸ਼ਿਸ਼ ਕੀਤੀ ਹੈ ਕਿ ਹੂਬਹੂ ਉਹਨਾਂ ਕੋਸ਼ਿਸ਼ ਕਰੀਏ, ਪਰ ਉਦੋਂ ਦੀ ਕਾਰੀਗਰੀ ਤੇ ਹੁਣ ਦੀ ਕਾਰੀਗਰੀ 'ਚ ਫਰਕ ਹੈ। ਇੱਕ ਸੈਂਪਲ ਦੇ ਤੌਰ ਤੇ ਲਾਲ ਕਿਲ੍ਹਾ ਜਿਹੜਾ ਕੁਤੁਬ ਮੀਨਾਰ ਇੱਥੇ ਤਿਆਰ ਕਰਕੇ ਦਿੱਤਾ ਗਿਆ। ਇਸੇ
ਅੱਛਾ, ਤੁਸੀਂ ਬਾਹਰ ਘੁਮਾਉਣ ਜਾਂਦੇ, ਇੱਥੇ ਘੁਮਾ ਕੇ ਬੱਚਿਆਂ ਨੂੰ ਸਾਰਾ ਕੁਝ ਦਿਖਾ ਦੇਣਾ ਜਿਹੜਾ ਕਿਤਾਬਾਂ ਦੇ ਵਿੱਚ ਇੱਥੇ ਸਕੂਲ ਦੇ ਵਿੱਚ ਹੀ ਹੈ ਸਭ ਕੁਝ।
ਬਿਲਕੁਲ ਜੀ, ਸਾਡੇ ਕੋਲ ਬਾਹਰੋਂ ਵੀ ਕਾਫੀ ਸਕੂਲ ਇੱਥੇ ਵਿਜ਼ਿਟ ਕਰਨ ਆਏ ਆ। ਮੇਰੇ ਕੋਲ ਟੀਚਰ ਸੈਮੀਨਾਰ ਲਗਾਉਣ ਆਉਂਦੇ ਆ ਤਾਂ ਇਹੀ ਇੱਛਾ ਕਰਦੇ ਆ ਕਿ ਅਸੀਂ ਆਪਦੇ ਬੱਚਿਆਂ ਨੂੰ ਲੈ ਕੇ ਆਉਣਾ, ਕਿਉਂਕਿ ਇੱਥੋਂ ਹੀ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ ਹੈ। ਅੱਗੇ ਸਾਡਾ ਸੋਲਰ ਸਿਸਟਮ ਹੈ, ਸਾਰੇ ਗ੍ਰਹਿ ਰੱਖੇ ਹੋਏ, ਬਣਾਏ ਹੋਏ, ਉਹਨਾਂ 'ਚ ਹਰ ਇੱਕ ਗ੍ਰਹਿ ਦੇ ਬਾਰੇ ਜਾਣਕਾਰੀ ਇੱਥੇ ਦਿੱਤੀ ਜਾਂਦੀ ਹੈ। ਇਸ ਤੋਂ ਅੱਗੇ ਜਿਵੇਂ ਚੱਲੀਏ ਤਾਂ ਆਪਣੇ ਕੋਲ ਆ ਜਾਣਾ ਹੈ ਇਕਲਿਪਸ, ਜਿਹੜੇ ਗ੍ਰਹਿਣ ਲੱਗਦੇ ਹਨ, ਸੂਰਜ ਗ੍ਰਹਿਣ, ਚੰਨ ਗ੍ਰਹਿਣ, ਉਹਦਾ ਵੀ ਥ੍ਰੀ ਡੀ ਮਾਡਲ ਜਿਹੜਾ ਦੇਖੋ ਬਣਾ ਕੇ ਦਿੱਤਾ ਹੈ ਵੀ
ਗ੍ਰਹਿਣ ਕਿਵੇਂ ਲੱਗਦੇ ਆ, ਹਨਾ, ਪ੍ਰੈਕਟੀਕਲ ਹੋ ਜਾਊਗਾ।
ਪ੍ਰੈਕਟੀਕਲੀ ਵੀ ਕਿਵੇਂ ਮੂਨ ਜਦੋਂ ਅਰਥ ਵਿਚਕਾਰ ਆ ਜਾਂਦੀ ਹੈ, ਮੂਨ ਤੇ ਸਨ ਦੇ ਵਿਚਕਾਰ ਹੁੰਦੀ ਹੈ, ਤਾਂ ਜਿਹੜੀ ਸ਼ੈਡੋ ਪੈਂਦੀ ਹੈ, ਮੂਨ ਦੀ ਲਾਈਟ ਨਹੀਂ ਪਹੁੰਚ ਰਹੀ ਤਾਂ ਗ੍ਰਹਿਣ ਲੱਗਦਾ ਹੈ। ਜਿਵੇਂ ਮੂਨ ਅਰਥ ਦੇ ਵਿਚਕਾਰ ਆ ਗਿਆ ਤਾਂ ਸਨ ਸੂਰਜ ਗ੍ਰਹਿਣ ਲੱਗ ਜਾਣਾ ਹੈ। ਐਵੇਂ ਹੀ ਪਲਾਂਟ ਸੈੱਲ ਬਣੇ ਆ। ਦੇਖੋ ਜੀ, ਇਹਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਬੱਚਿਆਂ ਨੂੰ ਆਈਟਮ ਸਿਖਾਉਣੀਆਂ, ਉਹਨਾਂ ਨੂੰ ਥ੍ਰੀ ਡਾਈਮੈਂਸ਼ਨਲੀ ਉੱਪਰ ਚੱਕਿਆ ਹੋਇਆ। ਜਿਹੜੇ ਜਿਹੜੇ ਆਰਗੈਨਿਜ਼ਮਸ ਵਿੱਚ ਹੈਗੇ ਨੇ ਉਹਨਾਂ ਨੂੰ ਥ੍ਰੀ ਡਾਈਮੈਂਸ਼ਨਲ ਦੇ ਕੇ ਦਿਖਾਇਆ ਵੀ ਉਹਨਾਂ ਦੇ ਨਾਲ ਨਾਮ ਵੀ ਮੈਂਸ਼ਨ ਕੀਤਾ ਵੀ ਕਿਹੜੀ ਚੀਜ਼ ਕਿੱਥੇ ਆ। ਉਹ ਜਿਹੜੀ ਚੀਜ਼ ਪੇਜ ਉੱਤੇ ਨਹੀਂ ਸਮਝਾਇਆ ਜਾ ਸਕਦੀ, ਉਹ ਇੱਥੇ ਥ੍ਰੀ ਡੀ ਮਾਡਲਸ ਬਣਾ ਕੇ ਦਿਖਾਇਆ। ਐਨੀਮਲ ਸੈੱਲ ਹੈ, ਅੱਗੇ ਹਿਊਮਨ ਆਈ ਹੈ, ਮਨੁੱਖੀ ਅੱਖ ਦੇ ਵਿੱਚ ਕਿੱਥੇ ਕਿੱਥੇ ਮਸਲਸ ਹੁੰਦੇ ਆ, ਆਪਣਾ ਕੋਰਨੀਆ ਕਿੱਥੇ ਹੈ, ਆਇਰਸ ਕੀ ਹੈ, ਉਹਦਾ ਪਾ ਕੰਮ ਕੀ ਹੈ, ਉਹ ਸਾਰਾ ਕੁਝ ਇਹਦੇ ਵਿੱਚ ਦੇਖੋ ਮਾਡਲ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆ ਰਿਹਾ। ਮਨੁੱਖੀ ਅੱਖ ਦੀ ਬਣਤਰ ਹੈ। ਹੁਣ ਕਿਤਾਬ ਦੇ ਵਿੱਚੋਂ ਸਿੱਖਣੀ ਬਹੁਤ ਮੁਸ਼ਕਲ ਹੋ ਜਾਂਦੀ ਵੀ ਕਿਹੜਾ ਪਾਰਟ ਕਿੱਥੇ ਆ। ਇੱਥੇ ਸਾਰਾ ਕੁਝ ਮਿਸਤਰੀ ਦੀ ਹੈਲਪ ਨਾਲ ਮੈਂ ਨਾਲ ਲੱਗ ਕੇ ਖੁਦ ਥ੍ਰੀ ਡਾਈਮੈਂਸ਼ਨਲੀ ਬਣਾਇਆ ਇਹਨੂੰ।
ਇਹ ਕੋਈ ਖਾਸ ਮਿਸਤਰੀ ਦਾ ਅਰੇਂਜਮੈਂਟ ਕਿ ਇੱਥੇ ਹੀ ਚਲਾ ਲਿਆ ਕੰਮ ਹੈ?
ਇਹ ਆਪਣੇ ਇੱਥੋਂ ਲੋਕਲ ਹੀ ਮਿਸਤਰੀ ਹੈ, ਮੇਰੇ ਕੋਲ ਚਿਣਾਈ ਦਾ ਕੰਮ ਵੀ ਕਰਦਾ, ਪਰ ਮੈਂ ਇਹਨੂੰ ਨਾਲ ਥੋੜ੍ਹੀ ਗਾਈਡੈਂਸ ਦੇਣੀ ਪਈ ਉਹਨੂੰ ਨਾਲ ਲੱਗ ਕੇ। ਤੇ ਇਸ ਤਰ੍ਹਾਂ ਹਿਊਮਨ ਬ੍ਰੇਨ ਆ ਗਿਆ ਜੀ, ਮਨੁੱਖੀ ਦਿਮਾਗ ਦੀ ਬਣਤਰ ਆ ਗਈ ਸਾਰੀ, ਤੇ ਕਿਡਨੀ ਸਿਸਟਮ ਹੈਗਾ, ਐਕਸਕ੍ਰੀਟਰੀ ਸਿਸਟਮ ਹੈ, ਹਾਰਟ ਆ ਗਿਆ, ਡਾਈਜੈਸਟਿਵ ਸਿਸਟਮ ਹੈ। ਇਸ ਤੋਂ ਅੱਗੇ ਤੁਸੀਂ ਥੋੜ੍ਹਾ ਧਿਆਨ ਦੇਖੋਗੇ ਤਾਂ ਅਸੀਂ ਇੱਕ ਟ੍ਰੈਫਿਕ ਪਾਰਕ ਦੇ ਨਾਲ ਨਾਲ ਸਾਈਨ, ਟ੍ਰੈਫਿਕ ਸਾਈਨਸ ਵੀ ਲੱਗੇ ਨੇ। ਅਸੀਂ ਕਹਿੰਦੇ ਵੀ ਇਹਦੇ ਵਿੱਚ ਤੁਹਾਨੂੰ ਟ੍ਰੈਫਿਕ ਸਾਈਨਸ ਦੀ ਜਾਣਕਾਰੀ ਵੀ ਮਿਲ ਜਾਵੇ ਵੀ ਕਿਹੜਾ ਨਿਸ਼ਾਨ ਲੱਗਿਆ ਹੁੰਦਾ ਤਾਂ ਉਹਦਾ ਮਤਲਬ ਕੀ ਹੈ, ਸੱਜੇ ਹੱਥ ਮੁੜਨਾ ਜਾਂ ਅੱਗੇ ਰਸਤਾ ਬੰਦ ਹੈ ਤਾਂ ਹਾਂਜੀ।
ਖੱਬੇ ਹੱਥ।
ਤੇ ਆਹ ਤੁਸੀਂ ਨੀਚੇ ਦੇਖੋਗੇ ਤਾਂ ਇੱਕ ਪਾਰਕ ਬਣਿਆ, ਜਿਵੇਂ ਚੌਂਕ ਬਣਿਆ, ਚੰਡੀਗੜ੍ਹ ਦਾ ਚੌਂਕ ਹੁੰਦਾ, ਤੇ ਚਾਰ ਅਸੀਂ ਕੀ ਹੈ ਰੋਡਸ ਦਿਖਾਈਆਂ ਲਾਲ ਕਲਰ ਦੀ ਟਾਈਲ ਨਾਲ ਵੀ ਚਾਰ ਰੋਡਸ ਆ ਰਹੀਆਂ, ਖੱਬੇ ਹੱਥ ਮੁੜਨਾ ਤੁਸੀਂ ਕਿਵੇਂ ਇੰਡੀਕੇਟਰ ਦੇਣਾ, ਸੱਜੇ ਹੱਥ ਮੁੜਨਾ ਜਾਂ ਸਿੱਧਾ ਜਾਣਾ। ਉਹ ਸਾਹਮਣੇ ਵੀ ਦੇਖੋਗੇ ਤਾਂ ਇੱਦਾਂ ਹੀ ਸਾਹਮਣੇ ਰੋਡ ਸਾਈਨਸ ਬਣੇ ਹੋਏ ਨੇ। ਤੇ ਅਸੀਂ ਸਾਹਮਣੇ ਇੱਕ ਸੈਲਫੀ ਪੁਆਇੰਟ ਬਣਾਇਆ ਸੀਗਾ ਬੱਚਿਆਂ ਦੇ ਫੋਟੋਜ਼ ਲੈਣ ਵਾਸਤੇ, ਵੀ ਫੋਟੋ ਵੀ ਕੀਤੀ ਜਾ ਸਕਦੀ ਹੈ ਤੇ ਐਵੇਂ ਟ੍ਰੈਫਿਕ ਸਾਈਨਸ ਦੇ ਨਾਲ ਨਾਲ ਚੱਲਦੇ ਆ, ਫਿਰ ਸਾਇੰਸ ਦੇ ਮਾਡਲਸ ਆ ਜਾਂਦੇ ਆ ਠੀਕ ਹੈ, ਤਾਂ ਕੋਸ਼ਿਸ਼ ਕੀਤੀ ਹੈ ਕਿ ਸਾਰੀ ਸਾਇੰਸ, ਮੈਥ, ਐਸ ਐਸ ਟੀ ਇਹਦੇ ਵਿੱਚ ਹੀ ਸਾਡਾ ਇੱਥੇ ਕਵਰ ਹੋ ਜਾਵੇ।
ਜੀ। ਜੀ।
ਤਾਂ ਇਸੇ ਤਰ੍ਹਾਂ ਜਦੋਂ ਇਸਰੋ ਨੂੰ ਅਸੀਂ ਸੰਬੋਧਨ ਕਰਦੇ, ਸੈਟਲਾਈਟ ਵੀ ਆਪਣਾ ਬਣਾਇਆ ਇੱਥੇ ਵੀ ਸੈਟਲਾਈਟ ਬਿਲਕੁਲ ਜੀ ਬਿਲਕੁਲ, ਇਹਨਾਂ ਬਾਰੇ ਜਾਣਨਗੇ ਤਾਂ ਉਹਨਾਂ 'ਚ ਉਤਸੁਕਤਾ ਪੈਦਾ ਹੋਏਗੀ ਕਿ ਅਸੀਂ ਵੀ ਇਹਨਾਂ ਵਿੱਚ ਚੀਜ਼ਾਂ ਵਿੱਚ ਅੱਗੇ ਜਾਈਏ।
ਜੇ ਦਿਖਾਵਾਂਗੇ ਤਾਂ ਬੱਚੇ ਜਾਣਗੇ ਇੱਥੇ। ਹੂੰ ਅੱਛਾ, ਇਹ ਕਿੰਨਾ ਸਮਾਂ ਲੱਗ ਗਿਆ ਹੋਊਗਾ ਇਹ ਪੂਰਾ ਕਿ ਅਲੱਗ-ਅਲੱਗ ਸਮੇਂ ਦੇ ਵਿੱਚ ਤਿਆਰ ਕੀਤਾ?
ਠੀਕ ਹੈ। ਸਰ, ਐਜੂਕੇਸ਼ਨ ਪਾਰਕ ਮੈਂ ਦੋ ਹਜ਼ਾਰ ਵੀਹ ਚ ਜਦੋਂ ਕੋਵਿਡ ਸੀ, ਕੋਵਿਡ ਤੋਂ ਬਾਅਦ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਅਨਸੇਫ ਬਿਲਡਿੰਗ ਸੀਗੀ ਪਹਿਲਾਂ ਜੀ।
ਅਨਸੇਫ ਕਮਰੇ ਸੀ, ਮੈਂ ਅਪਰੂਵ ਕਰਾਏ ਪਹਿਲਾਂ ਅਨਸੇਫ ਕਮਰੇ ਡਿਮੋਲਿਸ਼ ਕਰਕੇ ਫਿਰ ਇਸ ਜਗ੍ਹਾ ਨੂੰ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਮੇਰਾ ਐਜੂਕੇਸ਼ਨ ਪਾਰਕ ਤਿਆਰ ਹੋ ਗਿਆ ਸੀ। ਮੈਂ ਦੋ ਹਜ਼ਾਰ ਵੀਹ ਦੇ ਵਿੱਚ ਜਨਵਰੀ 'ਚ ਇੱਥੇ ਐਜ਼ ਏ ਬਤੌਰ ਮੁਖੀ ਜੁਆਇਨ ਕੀਤਾ ਸੀਗਾ ਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਬਿਲਡਿੰਗਸ ਤਿਆਰ ਕੀਤੀਆਂ। ਹੁਣ ਉੱਪਰ ਮੇਰੇ ਕੋਲ ਆਡੀਟੋਰੀਅਮ ਹਾਲ ਹੈ, ਜਿਹੜਾ ਕਿ ਪੂਰੇ ਇਲਾਕੇ ਦੇ ਵਿੱਚ, ਪੂਰੇ ਜ਼ਿਲ੍ਹੇ ਵਿੱਚ ਇਹਦੇ ਨਾਲ ਦਾ ਆਡੀਟੋਰੀਅਮ ਹਾਲ ਨਹੀਂ ਹੈਗਾ ਕਿਸੇ ਸਕੂਲ 'ਚ। ਹੁਣ ਅਗਾਂਹ ਵੀ ਬੱਚਿਆਂ ਦੇ ਬਿਹਤਰੀ ਵਾਸਤੇ ਅਸੀਂ ਹੋਰ ਦੋ ਕਮਰੇ ਬਣ ਰਹੇ ਆ, ਲਾਇਬ੍ਰੇਰੀ ਨਵੀਂ ਤਿਆਰ ਹੋ ਰਹੀ ਹੈ ਤੇ ਪੀਐਮ ਸ਼੍ਰੀ ਦੇ ਵਿੱਚ ਸਾਨੂੰ ਸਕੂਲਸ ਨੂੰ ਹੋਰ ਬਹੁਤ ਸਾਰੀਆਂ ਫੈਸਿਲਿਟੀਜ਼ ਮਿਲਣ ਜਾ ਰਹੀਆਂ ਨੇ। ਤਾਂ ਇਲਾਕੇ ਦਾ ਇਹ ਪਹਿਲਾ ਪੀਐਮ ਸ਼੍ਰੀ ਸਕੂਲ ਹੈ ਇੱਧਰ। ਇਸ ਤੋਂ ਇਲਾਵਾ ਜਿਹੜਾ ਗੁਰੂ ਸਾਹਿਬ ਟੂ ਬਲੋਕ ਦੇ ਵਿੱਚ, ਵੈਸੇ ਗੁਰੂ ਸਾਹਿਬ ਵਨ ਬਲੋਕ ਦੇ ਵਿੱਚ ਬॉयਜ਼ ਸਕੂਲ ਨੂੰ ਵੀ ਪੀਐਮ ਸ਼੍ਰੀ ਸਕੂਲ ਵਿੱਚ ਸਿਲੈਕਟ ਕੀਤਾ ਗਿਆ। ਤਾਂ ਪਿੰਡਾਂ ਦੇ ਵਿੱਚ ਦੇਖਿਆ ਜਾਵੇ ਤਾਂ ਇਹ ਪਹਿਲਾ ਪੀਐਮ ਸ਼੍ਰੀ ਸਕੂਲ ਹੈ ਇੱਧਰ ਤੇ ਅਸੀਂ ਅਗਾਂਹ ਇਸ ਹੋਰ ਜ਼ਿਆਦਾ ਮਿਹਨਤ ਕਰਦੇ ਪਏ ਹਾਂ ਤੇ ਬੱਚਿਆਂ ਦੇ ਬਿਹਤਰੀ ਲਈ ਜਿੰਨਾ ਹੋ ਸਕੇ ਓਨਾ ਕਰਾਂਗੇ ਜੀ।
ਬਿਲਕੁਲ ਜੀ, ਬੱਚਿਆਂ ਦੇ ਬਿਹਤਰੀਨ ਭਵਿੱਖ ਦੇ ਲਈ ਹੋਰ ਕਰਨਗੇ। ਪਰ ਅੱਜ ਦਾ ਤੁਹਾਨੂੰ ਇਹ ਵੀਡੀਓ ਕਿਵੇਂ ਲੱਗਿਆ? ਪਿੰਡ ਛਾਂਗਾ ਰਾਏ ਦਾ ਪੀਐਮ ਸ਼੍ਰੀ ਸਰਕਾਰੀ ਹਾਈ ਸਮਾਰਟ ਸਕੂਲ ਛਾਂਗਾ ਰਾਏ ਉਤਾੜ ਦੇ ਵਿੱਚ ਸੀ, ਜਿੱਥੇ ਇੱਕ ਵਿਲੱਖਣ ਤਰੀਕੇ ਦੇ ਨਾਲ ਪਾਰਕ ਬਣਾਇਆ ਗਿਆ। ਅਜਿਹੀ ਜਾਣਕਾਰੀ ਜਿਹੜੀ ਹੈ ਬੱਚਿਆਂ ਨੂੰ ਪ੍ਰੈਕਟੀਕਲ ਰੂਪ ਦੇ ਨਾਲ ਦਿੱਤਣ ਦੀ ਹਰ ਤਰ੍ਹਾਂ ਦੀ ਜਾਣਕਾਰੀ ਇਸ ਪਾਰਕ ਦੇ ਵਿੱਚ ਦਿਖਾਈ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ। ਬੱਚਿਆਂ ਦੇ ਸਰਬਪੱਖੀ ਵਿਕਾਸ ਦੀ ਗੱਲ ਕੀਤੀ ਸੀ ਤੇ ਸਰਕਾਰੀ ਸਮਾਰਟ ਸਕੂਲ ਛਾਂਗਾ ਰਾਏ ਉਤਾੜ ਦੇ ਬੱਚਿਆਂ ਦਾ ਇਹ ਵੀ ਦੇਖ ਲੈਂਦੇ ਹਾਂ ਟੈਲੈਂਟ ਕਿੰਨਾ ਹੈਗਾ ਬੱਚਿਆਂ 'ਚ। ਕੀ ਨਾਮ ਬੇਟਾ?
ਆਰਜ਼ੂ।
ਆਰਜ਼ੂ।
ਹਾਂਜੀ।
ਕੀ ਕਹਿਣਾ ਤੁਸੀਂ ਫਿਰ?
ਸਰ ਜੀ, ਜਿਵੇਂ ਕਿ ਸਭ ਤੋਂ ਪਹਿਲਾਂ ਤਾਂ ਮੈਂ thank ਧੰਨਵਾਦ ਕਰਨਾ ਚਾਹਾਂਗੀ ਸਾਡੇ ਹੈੱਡ ਸਰ ਸ਼੍ਰੀ ਉਮੇਸ਼ ਕੁਮਾਰ ਜੀ ਦਾ, ਜਿਨ੍ਹਾਂ ਨੇ ਸਾਡੇ ਸਕੂਲ ਨੂੰ ਇੱਕ ਸਪੈਸ਼ਲ ਸਕੂਲ ਬਣਾ ਦਿੱਤਾ, ਠੀਕ ਹੈ। ਔਰ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੇ ਸਕੂਲ ਦੇ ਅਕੈਡਮਿਕਸ ਪੱਖੋਂ ਜਾਂ ਸਪੋਰਟਸ ਪੱਖੋਂ, ਸਪੈਸ਼ਲੀ ਇਨਫਰਾਸਟਰਕਚਰ ਤੋਂ ਪੱਖੋਂ ਵੀ ਬਹੁਤ ਵਿਕਾਸ ਕੀਤਾ ਸਾਡੇ ਸਕੂਲ ਨੇ। ਜਦੋਂ ਦੇ ਸਿੰਸ ਟੂ ਥਾਊਸੈਂਡ ਟਵੰਟੀ ਸਾਡੇ ਸਕੂਲ ਜਦੋਂ ਹੈੱਡ ਸਰ ਨੇ ਜੁਆਇਨ ਕੀਤਾ ਸਾਡੇ ਸਕੂਲ ਨੂੰ, ਉਦੋਂ ਤੋਂ ਡੇ ਬਾਏ ਡੇ ਸਾਡਾ ਸਕੂਲ ਪ੍ਰੋਗਰੈਸ ਕਰ ਰਿਹਾ ਹੈ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਸਾਡੇ ਕੋਲ ਬਹੁਤ ਵੱਡਾ ਐਜੂਕੇਸ਼ਨਲ ਪਾਰਕ ਹੈ, ਸਾਡੇ ਕੋਲ ਵਿਰਾਸਤ ਪੰਜਾਬ ਹਾਲ ਹੈ ਜੀ, ਜਿਹੜਾ ਕਿ ਸਾਡੇ ਪੰਜਾਬ ਕਲਚਰ ਨੂੰ ਰੀਪ੍ਰਜੈਂਟ ਕਰਦਾ ਹੈ। ਇੱਕ ਯੂਨੀਕ ਐਂਟਰੀ ਹੈ ਸਾਡੇ ਐਜੂਕੇਸ਼ਨਲ ਪਾਰਕ ਦੀ, ਠੀਕ ਹੈ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇੰਡੀਆ ਗੇਟ ਹੈ, ਕੁਤਬ ਮੀਨਾਰ ਹੈ, ਗਲੋਬ ਵਗੈਰਾ ਬਣੇ ਹੋਏ ਹੈ। ਔਰ ਸਾਡੇ ਜਿਹੜੇ ਟੀਚਰਸ ਨੇ, ਸਾਰੇ ਹੀ ਟੀਚਰਸ ਬਹੁਤ ਮਿਹਨਤੀ ਨੇ। ਸਾਡੇ ਕੋਲ ਮੈਕਸੀਮਮ ਚਾਰ ਟੀਚਰ ਹਰ ਇੱਕ ਸਬਜੈਕਟ ਦੇ ਹੈਗੇ ਆ। ਕੋਈ ਵੀ ਸਾਨੂੰ ਟੀਚਰਸ ਪੱਖੋਂ ਕਮੀ ਨਹੀਂ ਹੈ ਔਰ ਇੰਨੇ ਜ਼ਿਆਦਾ ਮਿਹਨਤੀ ਨੇ ਕਿ ਸਾਡੇ ਸਕੂਲ ਵਿੱਚੋਂ ਹਰ ਇੱਕ ਸਾਲ ਜਿੰਨੇ ਵੀ ਕੰਪੀਟੀਸ਼ਨਸ ਹੁੰਦੇ ਆ, ਚਾਹੇ ਉਹ ਕਿਸੇ ਵੀ ਫੀਲਡ ਵਿੱਚ ਹੈ, ਅਕੈਡਮਿਕਸ ਹੈ ਜਾਂ ਸਪੋਰਟਸ ਹੈ, ਉਹਦੇ ਵਿੱਚ ਕੋਈ ਨਾ ਕੋਈ ਪੁਜੀਸ਼ਨ ਤਾਂ ਸਾਡੇ ਸਕੂਲ ਦੀ ਆਉਂਦੀ ਹੈ।
ਤੁਹਾਡੀ ਕੀ ਆਉਂਦੀ ਹੈ?
ਸਰ, ਮੈਂ ਮੇਰੀ ਚੈਸ ਗੇਮ ਹੈ ਜਾਂ ਔਰ ਮੈਂ ਸਾਇੰਸ ਕੌਂਗ ਕੌਂਗ ਚਾਈਲਡ ਕਾਂਗਰਸ ਹੈ, ਉਹਦੇ ਵਿੱਚ ਮੇਰੀ ਸਟੇ ਸਟੇਟ ਤੱਕ ਗਈ ਹਾਂ ਮੈਂ ਔਰ ਚੈਸ ਵਿੱਚ ਵੀ ਵਧੀਆ ਕੀਤਾ ਸਕੋਰ। ਔਰ ਬਹੁਤ ਸਾਰੇ ਕੰਪੀਟੀਸ਼ਨਸ ਹੁੰਦੇ ਹੈ, ਲਾਈਕ ਸਾਡਾ ਇੰਗਲਿਸ਼ ਬੂਸਟਰ ਕਲੱਬ ਹੈ, ਠੀਕ ਹੈ, ਉਹਦੇ ਵਿੱਚ ਵੀ ਮੇਰੀ ਪੁਜੀਸ਼ਨਸ ਆਈਆਂ ਹੋਈਆਂ। ਔਰ ਸਾਇੰਸ ਫੇਅਰ ਐਗਜ਼ੀਬਿਸ਼ਨਸ ਹੁੰਦੀਆਂ ਨੇ, ਉਹਦੇ ਵਿੱਚ ਵੀ ਪੁਜੀਸ਼ਨਸ ਨੇ।
ਬਿਲਕੁਲ ਜੀ, ਇਹ ਬੱਚੇ ਦੇਖੋ, ਪੋਜੀਸ਼ਨ ਵੀ ਇਹਨਾਂ ਬੱਚਿਆਂ ਦੀਆਂ ਆਈਆਂ ਹੈਗੀਆਂ ਤੇ ਬਾਰਡਰ ਪੱਟੀ ਦੇ ਸਕੂਲਾਂ ਦੇ ਬੱਚੇ ਵੀ ਅੱਗੇ ਵਧ ਰਹੇ ਹੈਗੇ ਆ। ਪਰ ਗੱਲ ਹੋਈ ਹੈ ਅ, ਸਿੱਖਿਆ ਦੇ ਵਿੱਚ ਗੁਰੂ ਦਾ ਯੋਗਦਾਨ ਕੀ ਹੈਗਾ। ਪੂਰਾ ਸਟਾਫ ਦੀ ਗੱਲ ਕਰਦੇ ਹਾਂ ਤਾਂ ਪੂਰੇ ਸਟਾਫ ਦਾ ਯੋਗਦਾਨ ਇਹਨਾਂ ਬੱਚਿਆਂ ਨੂੰ ਹੈਗਾ, ਜਿਸ ਕਰਕੇ ਬੱਚਿਆਂ ਦੇ ਪੋਜੀਸ਼ਨਾਂ ਆਉਂਦੀਆਂ, ਕਿਉਂਕਿ ਸਕੂਲ ਦੀ ਬਣਤਰ ਨੂੰ ਦੇਖ ਕੇ, ਸਕੂਲ ਵਿੱਚ ਬਣਾਈਆਂ ਵਿਲੱਖਣ ਤਰੀਕੇ ਦੀਆਂ ਅ, ਕਲਾਕ੍ਰਿਤੀਆਂ ਨੂੰ ਦੇਖ ਕੇ ਤੇ ਇਹ ਗੱਲ ਕਲੀਅਰ ਹੋ ਗਈ। ਤੇ ਸਕੂਲ ਦੇ ਵਿੱਚ ਜੇ ਅੱਜ ਅ, ਜਸਵਿੰਦਰ ਸਿੰਘ ਹੋਰੀ ਇੱਥੇ ਬਕਾਇਦਾ ਪਹੁੰਚੇ, ਪ੍ਰੋਫੈਸਰ ਸਾਹਿਬ, ਉਹਨਾਂ ਨੇ ਵੀ ਜਿਹੜੀ ਜਾਣਕਾਰੀ ਦਿੱਤੀ, ਅਲੱਗ-ਅਲੱਗ ਐਕਟੀਵਿਟੀ ਸਕੂਲ ਦੇ ਵਿੱਚ ਹੁੰਦੀ ਰਹਿੰਦੀ, ਜਿਸ ਕਰਕੇ ਸਕੂਲ ਦਾ ਨਾਮ ਅ, ਵੱਡੇ ਪੱਧਰ ਤੇ ਉੱਭਰਦਾ ਦਿਖਾਈ ਦੇ ਰਿਹਾ। ਦੇਖਦੇ ਰਹੇ ਹੋ GURUHARSAHAI LIVE।